ਦੋਸਤੋ, ਪੰਜਾਬੀਆਂ ਦਾ ਫੇਵਰੇਟ ਫੂਡ ਰਿਹਾ ਸ਼ੁਰੂ ਤੋਂ ਮੱਕੀ ਦੀ ਰੋਟੀ ਤੇ ਸਾਗ, ਤੇ ਸਿਆਲ ਦੇ ਦਿਨ ਚੱਲ ਰਹੇ ਆ ਤੇ ਸਾਗ ਤੇ ਮੱਕੀ ਦੀ ਰੋਟੀ ਤੇ ਆਪਾਂ ਤਹਿਵਾਂ ਲਾ ਲਾ ਕੇ ਖਾਂਦੇ ਆ। ਇੱਕ ਵਾਰੀ ਸਾਗ ਬਣਦਾ ਤੇ ਤਕਰੀਬਨ ਛੇ ਸੱਤ ਵਾਰੀ ਉਹਨੂੰ ਬਾਰ-ਬਾਰ ਤੜਕਾ ਲਾ ਕੇ ਖਾਇਆ ਜਾਂਦਾ। ਕੁਝ ਦਿਨ ਪਹਿਲਾਂ ਮੈਨੂੰ ਕਿਸੇ ਮਿੱਤਰ ਨੇ ਵਹਿਮ ਪਾਤਾ, ਉਹਨੇ ਇੱਕ ਵੀਡੀਓ ਕਲਿੱਪ ਭੇਜਿਆ ਤੇ ਉਹਦੇ ਤੇ ਦੱਸਿਆ ਗਿਆ ਕਿ ਸਾਗ ਦੇ ਔਰ ਮੱਕੀ ਦੀ ਰੋਟੀ ਦੇ ਸਾਈਡ ਇਫੈਕਟ ਜਿਹੜੇ ਆ ਬਹੁਤ ਜ਼ਿਆਦਾ ਨੇ। ਸੋ ਉਹ ਮੇਰਾ ਵੀ ਫੇਵਰੇਟ ਆ ਤੇ ਸੋਚਣ ਤੇ ਮਜਬੂਰ ਹੋ ਗਏ। ਸੋ ਇਸ ਸਾਰੀ ਚੀਜ਼ ਤੇ ਮੇਰੇ ਵੀਰ ਗੁਰਪ੍ਰੀਤ ਨੇ ਬਹੁਤ ਤਗੜੀ ਰਿਸਰਚ ਕੀਤੀ ਹੈ, ਜਿਹਦੇ 'ਚ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਜਿਹੜੀ ਉਹ ਤੁਹਾਡੇ ਨਾਲ ਵੀ ਸਾਂਝੀ ਕਰਨੀ ਹੈ ਤੇ ਮੈਨੂੰ ਵੀ ਮਿਲੇਗੀ ਕਿ ਸਾਗ ਔਰ ਮੱਕੀ ਦੀ ਰੋਟੀ ਦੇ ਅਸਲ ਦੇ ਵਿੱਚ ਕੋਈ ਫਾਇਦੇ ਹੈ ਜਾਂ ਨਹੀਂ ਹੈ, ਕੀ ਨੁਕਸਾਨ ਹੈ, ਕੀ ਸਾਈਡ ਇਫੈਕਟ ਆ, ਸਾਰੀਆਂ ਚੀਜ਼ਾਂ ਡਿਟੇਲ 'ਚ ਆਪਾਂ ਗੱਲਬਾਤ ਕਰਾਂਗੇ। ਹਾਂਜੀ ਗੁਰਪ੍ਰੀਤ, ਕੀ ਕਹਿੰਦੀ ਫਿਰ ਤੁਹਾਡੀ ਰਿਸਰਚ?
ਭਾਜੀ, ਜਿੱਦਾਂ ਤੇ ਤੁਹਾਨੂੰ ਵਹਿਮ ਪਿਆ ਆ, ਜਿੱਦਾਂ ਅੱਜ ਕੱਲ੍ਹ ਦਾ ਇਨਫਲੂਐਂਸਰ ਆ ਗਏ ਤੇ ਕੋਈ ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਸਿਰਫ ਤੁਹਾਨੂੰ ਨਹੀਂ, ਹੋਰ ਵੀ ਕਈ ਜਾਣਿਆਂ ਨੂੰ ਵਹਿਮ ਪਿਆ ਹੋਊਗਾ।
ਹੂੰ ਹੂੰ
ਤੇ ਚਲੋ ਵਿੱਚੋਂ ਕੋਈ ਤੇ ਜਿਹੜੇ ਹੈਗੇ ਰਿਸਰਚ ਕਰ ਲੈਂਦੇ ਆ, ਜ਼ਿਆਦਾਤਰ ਲੋਕ ਜਿਹੜੇ ਘੱਟ ਰਿਸਰਚ ਕਰ ਸਕਦੇ, ਜਿਹੜੇ ਟੈਕਨੋਲੋਜੀ ਨਾਲ ਨਹੀਂ ਜੁੜੇ, ਜਾਂ ਜਾਂ ਫਿਰ ਕਈ ਵੈਸੇ ਹੀ ਲੇਜ਼ੀ ਆ ਕਿ ਨਹੀਂ ਜ਼ਿਆਦਾ ਰਿਸਰਚ ਕਰਨਾ ਚਾਹੁੰਦੇ, ਤੇ ਬਟ ਫਿਰ ਉਹ ਸਿਰਫ ਇੰਨਾ ਸੁਣ ਕੇ ਛੱਡ ਦਿੰਦੇ ਨੇ ਕਿ ਨਹੀਂ ਇਹਦੇ ਸਾਈਡ ਇਫੈਕਟ ਬੜੇ ਆ।
ਇੱਕ ਚੀਜ਼ ਇੱਕ ਚੀਜ਼ ਮੈਂ ਐਡ ਕਰਨਾ ਚਾਹੂੰਗਾ, ਅੱਜ ਦੀ ਡੇਟ 'ਚ ਜਿਹੜਾ ਸੋਸ਼ਲ ਮੀਡੀਆ ਹੋ ਗਿਆ ਨਾ, ਸੋਸ਼ਲ ਮੀਡੀਆ ਨੇ ਚੰਗੀਆਂ ਚੀਜ਼ਾਂ ਤੇ ਦਿੱਤੀਆਂ ਨੇ ਸਮਾਜ ਨੂੰ, ਪਰ ਬਹੁਤ ਜ਼ਿਆਦਾ ਅਫਵਾਹਾਂ ਜਿਹੜੀਆਂ ਨੇ ਉਹ ਸਮਾਜ ਦੇ ਵਿੱਚ ਇਦਾਂ ਫੈਲ ਜਾਂਦੀਆਂ ਨਾ ਕਿ ਛੋਟੀ ਛੋਟੀ ਚੀਜ਼ ਨੂੰ ਬੜਾ ਵੱਡਾ ਕਰਕੇ ਪੇਸ਼ ਕੀਤਾ ਜਾਂਦਾ, ਜਿਹਦੇ ਕਰਕੇ ਲੋਕ ਵਹਿਮਾਂ ਭਰਮਾਂ 'ਚ ਪੈ ਜਾਂਦੇ ਆ ਕਿ ਆਹ ਚੀਜ਼ ਖਾਓ, ਆਹ ਚੀਜ਼ ਨਾ ਖਾਓ। ਇੱਕ ਛੋਟੀ ਜਿਹੀ ਚੀਜ਼ ਆ ਕਿ ਮੰਨ ਲਓ ਤੁਸੀਂ ਪਤਲੇ ਹੋਣਾ ਨਾ, weight lose ਕਰਨਾ, ਤੇ ਉਹ ਬੰਦਾ ਸ਼ਦਾਈ ਹੋ ਜਾਂਦਾ ਸਿਰਫ ਇਹ ਚੀਜ਼ਾਂ ਹੀ ਦੇਖ ਦੇਖ ਕੇ। ਰੀਲਾਂ ਦੇਖ ਲਓ, ਵੀਡੀਓਜ਼ ਦੇਖ ਲਓ, ਇੱਕ ਬੰਦਾ ਕਹਿੰਦਾ ਆਹ ਚੀਜ਼ਾਂ ਖਾਓ, ਇੱਕ ਕਹਿੰਦਾ ਆਹ ਨਹੀਂ ਖਾਓ, ਮਤਲਬ ਇੰਨਾ ਜ਼ਿਆਦਾ ਗਦੀ ਗੇੜ 'ਚ ਪਾਇਆ ਜਾਂਦਾ। ਇਸੇ ਕਰਕੇ ਜਿੱਦਾਂ ਸਾਗ ਮੱਕੀ ਦੀ ਰੋਟੀ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਲੋਕ ਕਨਫਿਊਜ਼ਨ 'ਚ ਪਏ ਆ, ਖਾਸ ਕਰਕੇ ਇਹਨਾਂ ਦਿਨਾਂ 'ਚ।
ਹਾਂਜੀ, ਇਸ ਚੀਜ਼ ਦੀ ਆਪਾਂ ਬਹੁਤ ਰਿਸਰਚ ਕੀਤੀ ਹੈ ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਸੱਚੀ ਉਹ ਇੰਨੇ ਕੁ ਜ਼ਿਆਦਾ ਨੁਕਸਾਨ ਹੈ ਕਿ ਸਾਨੂੰ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ, ਜਾਂ ਫਿਰ ਇਹਦੇ ਫਾਇਦੇ ਜ਼ਿਆਦਾ ਆ।
ਹੂੰ
ਚਲੋ ਮੈਂ ਫਾਇਦਿਆਂ ਤੋਂ ਗੱਲ ਸ਼ੁਰੂ ਕਰ ਲੈਂਦਾ ਆ। ਲੈਂਦੇ ਆ ਸਾਗ ਦੀ ਇਕੱਲੀ ਗੱਲ ਕਰਦੇ ਆ। ਸਾਗ ਦੇ ਵਿੱਚ ਲਿਵਰ ਡਿਟੌਕਸੀਫਿਕੇਸ਼ਨ ਦੀ ਪਾਵਰ ਹੈ, ਮਤਲਬ ਲੀਵਰ ਨੂੰ ਬਹੁਤ ਜ਼ਿਆਦਾ ਡਿਟੌਕਸੀਫਾਈ ਕਰਦਾ ਹੈ। ਇਹਦੇ ਵਿੱਚ ਐਂਟੀਆਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ ਤੇ ਐਂਟੀਆਕਸੀਡੈਂਟ ਦੇ ਨਾਲ ਨਾਲ ਇਹਦੇ ਵਿੱਚ ਇੱਕ ਮੋਲੀਕਿਊਲ ਹੁੰਦਾ ਆਈਸੋਥਾਇਓਸਾਈਨੇਟ, ਜਿਹੜਾ ਕਿ ਸਾਡਾ ਲੀਵਰ ਨੂੰ ਡਿਟੌਕਸ ਕਰਦਾ ਆ। ਅੱਜ ਕੱਲ੍ਹ ਜਿਹੜੇ ਇਨਫਲੂਐਂਸਰ ਹੈ ਕਈ ਕੁਝ ਕਈ ਚੀਜ਼ਾਂ ਐਡ ਕਰਦੇ ਨੇ ਕਿ ਜਦੋਂ ਕਾਫੀ ਚੀਜ਼ਾਂ ਤੋਂ ਤੁਹਾਡਾ ਲੀਵਰ ਡਿਟੌਕਸ ਕਰਨਾ, ਕਾਫੀ ਚੀਜ਼ਾਂ ਤੁਸੀਂ ਗਲਤ ਮਲਤ ਖਾ ਲਿਆ, ਵਿਆਹ ਖਾ ਲਏ ਤੇ ਲੀਵਰ ਨੂੰ ਡਿਟੌਕਸ ਕਰਨਾ ਚਾਹੀਦਾ, ਪਰ ਇਹ ਮੀਲ ਖਾ ਕੇ ਵੀ ਸਾਡਾ ਲੀਵਰ ਡਿਟੌਕਸ ਕਰ ਰਿਹਾ ਆ ਤੇ ਇਸ ਚੀਜ਼ ਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ। ਦੂਜਾ, ਇਹਦੇ ਵਿੱਚ ਪਾਵਰ ਹੈ ਬਲੱਡ ਨੂੰ ਪਿਉਰੀਫਾਈ ਕਰਨ ਦੀ। ਸਾਨੂੰ ਕੋਈ ਅਲੱਗ ਤੋਂ ਬਲੱਡ ਪਿਉਰੀਫਾਇਰ ਐਡ ਕਰਨ ਦੀ ਲੋੜ ਨਹੀਂ, ਕੋਈ ਦਵਾਈਆਂ ਐਡ ਕਰਨ ਦੀ ਲੋੜ ਨਹੀਂ। ਅਗਰ ਤੁਸੀਂ ਘਰ ਦਾ ਸਾਗ ਖਾ ਰਹੇ ਹੋ, ਜਿਹਦੇ ਜਿਹੜਾ ਤੁਸੀਂ ਆਪਣੇ ਵਾਸਤੇ ਬਿਨਾਂ ਦਵਾਈਆਂ ਤੋਂ ਲਾਇਆ ਹੋਇਆ, ਮੈਂ ਨਹੀਂ ਕਹਿੰਦਾ ਕਿ ਕਿੱਲਿਆਂ ਦੇ ਕਿੱਲੇ ਲਾਓ, ਸਿਰਫ ਆਪਣੇ ਵਾਸਤੇ ਦੋ ਚਾਰ ਮੰਜੇ ਹੀ ਲਾਏ ਹੋਏ ਨਾ ਤੇ ਪੂਰਾ ਸਿਆਲ ਵਧੀਆ ਲੰਘ ਜਾਂਦਾ, ਕਿਉਂਕਿ ਇਹ ਬਾਰ-ਬਾਰ ਹੋ ਜਾਂਦਾ ਆ। ਪੂਰਾ ਤੁਹਾਡਾ ਬਲੱਡ ਜਿਹੜਾ ਆ ਪਿਓਰ ਪਿਉਰੀਫਾਈ ਕਰਦਾ ਆ, ਫੋੜੇ ਫਿੰਸੀਆਂ ਮਤਲਬ ਨਹੀਂ ਹੋਣ ਦਿੰਦਾ ਫਾਲਤੂ ਦੇ ਸਾਡੇ ਸਰੀਰ ਦੇ ਵਿੱਚ। ਹੋਰ ਜੇ ਆਪਾਂ ਇਹਦੇ 'ਚ ਗੱਲ ਕਰੀਏ ਕਿ ਕਿੰਨੇ ਕੁ ਮਿਨਰਲਸ, ਸਾਨੂੰ ਹਮੇਸ਼ਾ ਹੀ ਜ਼ਿਆਦਾਤਰ ਕੋਈ ਵੀ ਟ੍ਰੇਨਰ ਆ ਜਾਂ ਕੋਈ ਵੀ ਹੈ, ਗੋਲੀ ਐਡ ਕਰਾ ਦਿੰਦੇ ਆ ਕਿ ਤੁਸੀਂ ਹੈਵੀ ਵਰਕਆਊਟ ਕਰ ਰਹੇ ਆ ਤਾਂ ਮਿਨਰਲਸ, ਮਲਟੀ ਮਿਨਰਲਸ ਦੀ ਗੋਲੀ ਐਡ ਕਰ ਲਓ। ਮੈਂ ਤੇ ਕਹਿੰਦਾ ਕਿ ਸਾਗ ਜਿਹੜਾ ਵਾ, ਉਹਦੇ ਵਿੱਚ vitamin A, vitamin K, potassium, iron, zinc, manganese manganese ਇੰਨੇ ਇੰਨੇ ਜ਼ਿਆਦਾ ਮਿਨਰਲਸ ਨੇ ਤੇ ਮਤਲਬ ਸਾਨੂੰ ਕੀ ਲੋੜ ਹੀ ਨਹੀਂ, ਮਤਲਬ ਸਾਨੂੰ ਲੈਣ ਦੀ ਲੋੜ ਹੀ ਨਹੀਂ ਐਕਸਟਰਾ ਮਲਟੀਵਿਟਾਮਿਨ ਜਾਂ ਹੋਰ ਮਿਨਰਲਸ ਦੀਆਂ ਦਵਾਈਆਂ। ਹੋਰ ਤੇ ਹੋਰ ਇਹ ਸਾਡਾ ਡਾਈਜੈਸ਼ਨ ਜਿਹੜਾ ਆ, ਜਿਹੜਾ ਸਾਡੀ ਗਟ ਹੈਲਥ ਆ, ਇਹਦੀ ਇਹ ਇਹਦੀ ਬਹੁਤ ਵਧੀਆ ਇਮਿਊਨ ਬੂਸਟ ਕਰਦਾ ਇਹਨੂੰ ਡਾਈਜੈਸ਼ਨ ਨੂੰ, ਕਿਉਂਕਿ ਇਹਦੇ ਵਿੱਚ ਫਾਈਬਰ ਜਿਹੜਾ ਵਾ, ਕਿਉਂਕਿ ਗ੍ਰੀਨ ਵੈਜੀਟੇਬਲ ਹੈ, ਫਾਈਬਰ ਬਹੁਤ ਜ਼ਿਆਦਾ ਭਰਪੂਰ ਮਾਤਰਾ ਦੇ ਵਿੱਚ ਹੁੰਦਾ, ਜਿਹਦੇ ਨਾਲ weight ਵੀ ਲੂਜ਼ ਹੁੰਦਾ ਹੈ, ਫੈਟ ਵੀ ਘਟਾਉਂਦਾ ਆ ਤੇ ਸਾਡਾ ਜਿਹੜਾ ਗਟ ਦੇ ਵਿੱਚ ਇਨਫਲੇਮੇਸ਼ਨ ਹੋ ਜਾਂਦੀ ਹੈ, ਜਿੱਥੇ ਸਾਨੂੰ ਲੱਗਦਾ ਕਿ ਮੋਟਾ ਹੈ, ਉਸ ਚੀਜ਼ ਨੂੰ ਵੀ ਇੰਪਰੂਵ ਕਰਦਾ ਆ। ਇਹ ਜਿਹੜਾ ਬੈਡ ਕੋਲੇਸਟ੍ਰੋਲ, ਜਿਹਨੂੰ ਐਲ ਡੀ ਐਲ ਕਹਿੰਦੇ ਆ, ਉਹਨੂੰ ਵੀ ਘਟਾਉਣ ਦੇ ਵਿੱਚ ਇਹ ਇਹਦਾ ਬਹੁਤ ਵਧੀਆ ਰੋਲ ਹੈ। ਹੋਰ ਇਹਦੇ ਵਿੱਚ ਇੱਕ ਗੱਲ ਹੈ, ਜਿੱਦਾਂ ਮੈਂ ਗੱਲ ਕਰਾਂ ਨਾ, ਆਪਾਂ ਗੱਟ ਦੀ ਗੱਲ ਕੀਤੀ ਤੇ ਆਪਣੇ ਸਰੀਰ ਦੀ ਜਿਹੜੀ ਇਮਿਊਨਿਟੀ ਹੈ, ਕਹਿੰਦੇ ਨਾ ਕਿ ਇਮਿਊਨਿਟੀ ਜਿਹੜੀ ਆ, ਐਂਟੀ ਜਿਹੜੀ ਆਪਾਂ ਦਵਾਈਆਂ ਖਾਂਦੇ ਆ, ਐਂਟੀਬਾਇਓਟਿਕਸ, ਉਹ ਸਾਡੀ ਇਮਿਊਨਿਟੀ ਨੂੰ ਕਿਤੇ ਨਾ ਕਿਤੇ ਨੁਕਸਾਨ ਪਹੁੰਚਾਉਂਦੀ ਆ। ਪਰ ਤੁਸੀਂ ਮੰਨ ਸਕਦੇ ਹੋ ਕਿ ਜਿਹੜਾ ਸਾਗ ਹੈ, ਦੁਬਾਰਾ ਇਮਿਊਨਿਟੀ ਨੂੰ ਪੂਰੀ ਤਰ੍ਹਾਂ ਬੂਸਟ ਕਰ ਸਕਦਾ ਆ, ਕਿਉਂਕਿ ਇਹਦੇ ਵਿੱਚ ਜਿਹੜੇ ਨਿਊਟ੍ਰੀਐਂਟਸ ਹੁੰਦੇ ਨੇ, ਫਿਨੋਲਸ ਤੇ ਗਲੂਕੋਸਾਈਨੇਟਸ, ਇਹ ਬਹੁਤ ਹੀ ਵਧੀਆ ਇਮਿਊਨਿਟੀ ਨੂੰ ਬੂਸਟ ਕਰਦੇ ਨੇ। ਇਹ ਦੋਸਤੋ, ਇਹਦੇ ਵਿੱਚ ਵਿਟਾਮਿਨ ਏ ਜ਼ਿਆਦਾ ਹੋਣ ਕਰਕੇ ਸਾਡੀਆਂ ਅੱਖਾਂ ਦੀ ਜਿਹੜੀ ਹੈਲਥ ਹੈ, ਉਹ ਵੀ ਇੰਪਰੂਵ ਕਰਦਾ ਆ। ਤੇ ਜੇ ਆਪਾਂ ਸਾਈਡ ਇਫੈਕਟ ਦੀ ਗੱਲ ਕਰੀਏ, ਮੈਂ ਜਿੱਥੋਂ ਤੱਕ ਰਿਸਰਚ ਕੀਤੀ, ਜਿੱਥੋਂ ਤੱਕ ਆਨਲਾਈਨ ਦੇ ਵਧੀਆ ਰਿਸੋਰਸਸ ਤੋਂ ਆਪਾਂ ਪੜ੍ਹਿਆ, ਸਾਗ ਦੇ ਜਿਹੜੇ ਸਾਈਡ ਇਫੈਕਟ ਇੱਕ ਹੈਲਦੀ ਬੰਦਾ ਜਿਹੜਾ ਆ, ਜਿਹਨੂੰ ਕੋਈ ਪ੍ਰੋਬਲਮ ਨਹੀਂ ਆ, ਉਹਨੂੰ ਤਾਂ ਨਹੀਂ ਹੈਗੇ, ਪਰ ਕੁਝ ਕੁ ਬੰਦੇ, ਜਿੱਦਾਂ ਮੰਨ ਲਓ ਕਿ ਜਿਹਦਾ ਦਵਾਈ ਚੱਲਦੀ ਆ, ਖੂਨ ਪਤਲੇ ਹੋਣ ਦੀ ਦਵਾਈ ਚੱਲਦੀ ਆ ਜਾਂ ਬੀਪੀ ਘੱਟ ਕਰਨ ਦੀ ਦਵਾਈ ਚੱਲਦੀ ਆ, ਉਹਨਾਂ ਨੂੰ ਉਹਨਾਂ ਦੀ ਦਵਾਈ ਦਾ ਜਿਹੜਾ ਅਸਰ ਹੈ, ਇਹ ਘੱਟ ਕਰ ਦਿੰਦਾ ਹੈ, ਕਿਉਂਕਿ ਇਹਦੇ ਵਿੱਚ ਵਿਟਾਮਿਨ ਕੇ ਜਿਹੜਾ ਆ, ਬਹੁਤ ਹਾਈ ਮਾਤਰਾ ਦੇ ਵਿੱਚ ਹੁੰਦਾ ਹੈ ਤੇ ਵਿਟਾਮਿਨ ਕੇ ਉਸ ਚੀਜ਼ ਨੂੰ ਰੋਕ ਦਿੰਦਾ ਹੈ, ਮਤਲਬ ਉਹ ਖੂਨ ਪਤਲਾ ਹੋਣ ਤੋਂ ਰੋਕ ਦਿੰਦਾ, ਕਲੋਟਿੰਗ ਕਰ ਸਕਦਾ ਹੈ ਬਲੱਡ ਦੇ ਵਿੱਚ ਉਹਨਾਂ ਨੂੰ ਜਿਨ੍ਹਾਂ ਦੀਆਂ ਦਵਾਈਆਂ ਚੱਲਦੀਆਂ ਆ। ਦੂਜਾ ਆ ਕਿ ਦੂਜਾ ਪ੍ਰੋਬਲਮ ਕਰ ਸਕਦਾ ਹੈ, ਕਿਉਂਕਿ ਇਹਦੇ ਇਹ ਆਕਸਲੇਟਸ ਹੈ, ਜਿਹੜਾ ਵੀ ਆਕਸਲੇਟ ਹੁੰਦਾ ਆ, ਜਿਹਦੀ ਕਿਡਨੀ ਦੇ ਵਿੱਚ ਸਟੋਨ ਬਣਦੇ ਆ ਪਹਿਲਾਂ ਤੋਂ, ਉਹਨੂੰ ਪ੍ਰੋਬਲਮ ਕਰ ਸਕਦਾ, ਕਿਉਂਕਿ ਇਹ ਕੀ ਕਰਦਾ ਆ, ਜਿਹੜਾ ਕੈਲਸ਼ੀਅਮ ਬੋਡੀ ਦੇ ਵਿੱਚ ਜਾਂਦਾ, ਉਹਨੂੰ ਲੱਗਣ ਤੋਂ ਰੋਕਦਾ ਆ। ਮਤਲਬ ਕੈਲਸ਼ੀਅਮ ਲੱਗਾ ਨਹੀਂ ਬੋਡੀ ਨੂੰ ਤੇ ਉਹ ਕਿਤੇ ਨਾ ਕਿਤੇ ਕਿਡਨੀ 'ਚ ਜਾ ਕੇ ਸਟੋਨ ਬਣ ਜਾਂਦੀ ਹੈ। ਸਿਰਫ ਉਹੀ ਬੰਦਾ ਇਹਨੂੰ ਘੱਟ ਖਾਏ ਜਾਂ ਕਹਿ ਸਕਦਾ ਇਗਨੋਰ ਕਰੇ ਜਿਹਦੇ ਆਲਰੇਡੀ ਕਿਡਨੀ ਸਟੋਨ ਬਣ ਰਹੀਆਂ, ਜਾਂ ਉਹ ਕਹਿੰਦੇ ਨਾ ਕਿ ਤਿੰਨ ਮਹੀਨੇ ਬਾਅਦ ਬਣ ਜਾਂਦੀ ਜਾਂ ਕਿਸੇ ਦੇ ਛੇ ਮਹੀਨੇ ਬਾਅਦ ਬਣ ਜਾਂਦੀ ਹੈ, ਉਹ ਬੰਦੇ ਨੂੰ ਖਾਣ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨਾ ਚਾਹੀਦਾ। ਅਦਰਵਾਈਜ਼ ਜਿਹੜਾ ਬਿਲਕੁਲ ਹੈਲਦੀ ਬੰਦਾ ਆ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ। ਤੀਜੀ ਗੱਲ ਹੈ ਕਿ ਇਹ ਜਿਹੜਾ ਆ, ਬਹੁਤ ਜ਼ਿਆਦਾ ਹਾਈ ਮਾਤਰਾ ਦੇ ਵਿੱਚ ਨਹੀਂ ਖਾਣਾ ਚਾਹੀਦਾ, ਉਹ ਫਿਰ ਗੈਸ ਦੀ ਪ੍ਰੋਬਲਮ ਆ ਜੂਗੀ ਜਾਂ ਬਲੋਟਿੰਗ ਹੋ ਗਈ ਜਾਂ ਹੋਰ ਡਾਇਰੀਆ ਜਾਂ ਕੁਝ, ਕਿਉਂਕਿ excess of everything is bad. ਇਹਨੂੰ ਇੱਕ ਲਿਮਟਿਡ ਮਾਤਰਾ ਦੇ ਵਿੱਚ ਇੱਕ ਜਦੋਂ ਕਹਿੰਦੇ ਨਾ ਕਿ ਰੋਟੀ ਖਾਣੀ ਹੈ ਤਾਂ ਰੋਟੀ ਨੂੰ ਥੋੜ੍ਹੀ ਜਿਹੀ ਭੁੱਖ ਰੱਖ ਕੇ ਖਾਣੀ ਚਾਹੀਦੀ, ਉਸ ਤਰੀਕੇ ਨਾਲ ਲੈਣਾ ਚਾਹੀਦਾ ਤਾਂ ਕਿ ਜਿਹੜੀ ਸਾਡੀ ਹੈਲਥ ਇੰਪਰੂਵ ਕਰੇ। ਹੁਣ ਗੱਲ ਕਰਦੇ ਹਾਂ ਜੀ, ਇਕੱਲੇ ਆਪਾਂ ਸਾਗ ਦੀ ਗੱਲ ਨਹੀਂ ਕਰਨੀ, ਸਾਗ ਦੇ ਨਾਲ ਮੱਕੀ ਦੀ ਰੋਟੀ ਖਾਂਦੇ ਹਾਂ, ਮੱਕੀ ਦੀ ਰੋਟੀ ਦੀ ਗੱਲ ਕਰਦੇ ਹਾਂ, ਕਿਉਂਕਿ ਜਿਹੜੀ ਮੱਕੀ ਦੀ ਰੋਟੀ ਹੈ ਮੈਂ ਤੇ ਇਹਨੂੰ ਬਹੁਤ ਹੈਲਦੀ ਆਟਾ ਮੰਨਦਾ ਆ, ਪਰ ਕੁਝ ਕੁ ਟ੍ਰੇਨਰਾਂ ਨੇ ਇਹਨੂੰ ਐਵੇਂ ਬਣਾਤਾ ਕਿ ਇਹ 'ਚ ਸ਼ੂਗਰ ਜ਼ਿਆਦਾ ਜਾਂ ਇਹੋ ਜਿਹਾ ਕੁਛ ਨਹੀਂ ਹੈਗਾ। ਮੱਕੀ ਦੀ ਰੋਟੀ ਸਾਡਾ weight manage ਕਰਨ ਲਈ, ਕਿਉਂਕਿ ਲੋ ਇਨ ਕੈਲਰੀਜ਼ ਹੈ, ਅਗਰ ਕਿਉਂਕਿ ਆਪਾਂ ਰੋਸਟ ਕਰ ਰਹੇ ਤਵੇ ਤੇ, ਕੋਈ ਤੇਲ ਨਹੀਂ ਲਾ ਰਹੇ, ਕੋਈ ਕੁਛ ਨਹੀਂ ਲਾ ਰਹੇ, ਤੇ ਜੇ ਉੱਪਰੋਂ ਦੇਸੀ ਘਿਓ ਥੋੜ੍ਹਾ ਜਿਹਾ ਲਾ ਕੇ ਖਾਵਾਂਗੇ ਤੇ ਇੱਕ ਇਹਦਾ ਗਲਾਈਕਮਿਕ ਇੰਡੈਕਸ ਜਿਹੜਾ ਆ ਉਹ ਵੀ ਘੱਟ ਹੁੰਦਾ ਆ, ਮਤਲਬ ਇੱਕਦਮ ਤੁਹਾਡਾ ਗਲੂਕੋਜ਼ ਸਪਾਈਕ ਨਹੀਂ ਕਰਦਾ। ਤੇ ਇਸ ਕਰਕੇ ਮੈਂ ਇਹ ਰਿਕਮੈਂਡ ਕਰਦਾ ਕਿ ਸਿਆਲ ਦੇ ਵਿੱਚ ਮੱਕੀ ਦੀ ਰੋਟੀ ਜ਼ਰੂਰ ਖਾਓ। ਇਹ ਜਿਹੜਾ ਮੱਕੀ ਦਾ ਆਟਾ ਹੁੰਦਾ ਹੈ ਇਹ ਕੋਲੇਸਟ੍ਰੋਲ ਤੇ ਸੋਡੀਅਮ ਫ੍ਰੀ ਹੈ। ਜਿਹਨੇ ਵੀ ਆਪਣੀ ਹਾਰਟ ਦੀ ਹੈਲਥ ਇੰਪਰੂਵ ਕਰਨੀ ਹੈ, ਹਾਰਟ ਦੀ ਹੈਲਥ ਵਾਸਤੇ ਬਹੁਤ ਵਧੀਆ ਆ। ਆਪਾਂ ਨੂੰ ਭਰਮਾ ਕੇ ਜੇ ਜੇ ਕੋਈ ਕੰਪਨੀਆਂ ਥਰਡ ਪਾਰਟੀ ਜਾਂ ਕੋਈ ਅਮਰੀਕਨ ਕੰਪਨੀਆਂ ਕਹਿ ਦਿੰਦੀਆਂ ਕਿ ਨਾ ਖਾਓ, ਉਹ ਗਲਤ ਕਰ ਰਹੀਆਂ, ਉਹਨਾਂ ਵੱਲ ਨਾ ਧਿਆਨ ਦਿਓ, ਕਿਉਂਕਿ ਇਹ ਜਿਹੜੀ ਮੈਂ ਰਿਸਰਚ ਕੀਤੀ ਹੈ ਥੋੜ੍ਹੀ ਜਿਹੀ ਡੀਪ ਲੈਵਲ ਤੇ ਜਾ ਕੇ ਰਿਸਰਚ ਕੀਤੀ ਹੈ। ਫਿਰ ਇਹਦੇ ਵਿੱਚ vitamin B three, vitamin B three ਦੇਖੋ ਕਿੰਨਾ ਵਧੀਆ ਆ। ਨਾਲ ਹੀ ਇਹਦੇ ਵਿੱਚ ਫਾਈਬਰ, ਫਾਈਬਰ ਤੁਹਾਨੂੰ ਪਤਾ ਹੀ ਹੈ, ਫਾਈਬਰ ਦੀ ਗੱਲ ਕਰੀਏ ਜਿੱਥੇ ਜਿੰਨਾ ਜ਼ਿਆਦਾ ਫਾਈਬਰ ਹੋਊਗਾ ਉਨਾ ਸਾਡਾ ਫੈਟ ਲੋਸ ਮੈਨੇਜ ਹੋਊਗੀ, ਉਨਾ ਸਾਡਾ ਜਿਹੜਾ ਇੰਟੈਸਟਾਈਨਸ ਹੈ ਉਹ ਉਨਾ ਕਲੀਅਰ ਹੋਊਗਾ ਕਰੂਗਾ ਤੇ ਸਾਡੀ ਜਿਹੜੀ ਆ ਗਟ ਹੈਲਥ ਜਿਹੜੀ ਇੰਪਰੂਵ ਹੋਊਗੀ, ਹਨਾ। ਫਿਰ ਇਹਦੇ ਵਿੱਚ ਇੱਕ ਬਹੁਤ ਵਧੀਆ ਕਿ ਜਿਹੜਾ ਬੰਦੇ ਦਾ ਜੇ ਦੇਖੋ ਹੁਣ ਇਹਦੇ ਵਿੱਚ ਨਾ ਇੱਕ ਕੋਲੇਸਟ੍ਰੋਲ ਸਾਡੇ ਦੋ ਤਰ੍ਹਾਂ ਦੇ ਹੁੰਦੇ ਨੇ, ਐਚ ਡੀ ਐਲ ਤੇ ਐਲ ਡੀ ਐਲ। ਜਿਹੜਾ ਗੁੱਡ ਕੋਲੇਸਟ੍ਰੋਲ ਆ ਉਹਨੂੰ ਐਚ ਡੀ ਐਲ ਕਹਿੰਦੇ ਨੇ ਤੇ ਬੈਡ ਨੂੰ ਐਲ ਡੀ ਐਲ। ਜਿਹੜਾ ਗੁੱਡ ਕੋਲੇਸਟ੍ਰੋਲ ਆ ਜਿਹੜਾ ਵੱਧ ਹੋਣਾ ਚਾਹੀਦਾ, ਸਹੀ ਹੋਣਾ ਚਾਹੀਦਾ, ਉਹਨੂੰ ਇੰਪਰੂਵ ਕਰਦਾ ਆ, ਤੇ ਜਿਹੜਾ ਬੈਡ ਕੋਲੇਸਟ੍ਰੋਲ ਉਹਨੂੰ ਕੱਟ ਡਾਊਨ ਕਰਦਾ ਆ। ਦੇਖੋ ਕਿੱਡੀ ਵਧੀਆ ਚੀਜ਼ ਆ। ਤੇ ਆਪਾਂ ਕਹਿ ਦਿੰਦੇ ਕਿ ਨਹੀਂ ਇਹ ਨਹੀਂ ਖਾਣਾ, ਮੱਕੀ ਦੀ ਰੋਟੀ ਹਾਈ ਕੈਲਰੀ ਹੈ। ਭਾਜੀ ਜੀ ਮੈਂ ਤੁਹਾਨੂੰ ਕਹਿ ਰਿਹਾ ਕਿ ਮੱਕੀ ਦੀ ਰੋਟੀ ਨੂੰ ਆਪਣੀ ਮੀਲ ਦੇ ਵਿੱਚ ਸਿਆਲਾਂ 'ਚ ਜ਼ਰੂਰ ਐਡ ਕਰੋ, ਠੀਕ ਹੈ। ਇਹਦੇ ਸਕਿਨ ਹੈਲਥ ਬੜੇ ਨੇ। ਦੇਖੋ ਹੁਣ ਸਕਿਨ ਕੀ ਸਾਡੇ ਜਿੱਦਾਂ ਪੋਰਸ ਹੈ, ਐਕਨੇ ਆ ਗਏ ਜਾਂ ਪੋਰਸ ਆ ਗਏ ਜਿਹਦੇ ਵੀ, ਹਨਾ, ਜਿਹਦੇ ਐਕਸੈਸਿਵ ਆਇਲ ਪ੍ਰੋਡਕਸ਼ਨ ਜਿਹੜੀ ਹੁੰਦੀ ਸਕਿਨ ਤੇ ਉਹਨੂੰ ਵੀ ਕੰਟਰੋਲ ਕਰਦਾ ਆ। ਕੌਰਨਫਲਾਵਰ ਦੀ ਇੱਕ ਮੈਂ ਬਹੁਤ ਹੀ ਮਜ਼ੇਦਾਰ ਗੱਲ ਦੱਸਦਾ ਕਿ ਜਿੰਨੀਆਂ ਵੀ ਸਕਿਨ ਕੇਅਰ ਵਾਲੀਆਂ ਕੰਪਨੀਆਂ ਨੇ ਕੌਰਨਫਲਾਵਰ ਨੂੰ as a primary content use ਕਰਦੀਆਂ ਨੇ। ਪ੍ਰਾਇਮਰੀ ਕੰਟੈਂਟ ਦਾ ਮਤਲਬ ਕਿ ਬਾਕੀ ਜਿੰਨੇ ਵੀ ਹੈ ਕੁਝ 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 ਪਰਸੈਂਟ ਇਹਨੂੰ ਜ਼ਿਆਦਾ ਮਾਤਰਾ ਦੇ ਵਿੱਚ ਐਡ ਕਰਦੇ ਨੇ ਤਾਂ ਕਿ ਸਾਡੀਆਂ ਸਕਿਨ ਦੀਆਂ ਜਿਹੜੀਆਂ ਪ੍ਰੋਬਲਮ ਹੈ ਖਤਮ ਹੋਏ, ਤੇ ਆਪਾਂ ਇਸ ਚੀਜ਼ ਨੂੰ ਪਿੱਛੇ ਛੱਡਤਾ। ਇਹ ਕਿ ਯਾਰ ਮਤਲਬ ਮੈਂ ਹੈਰਾਨ ਆ ਕਿ ਸਾਡੇ ਜਿਹੜੇ ਦਾਦੇ ਪੜਦਾਦੇ ਜਾਂ ਐਂਸੈਸਟਰ ਇੰਨੇ ਸਿਆਣੇ ਸੀਗੇ, ਉਹ ਇਹਨਾਂ ਚੀਜ਼ਾਂ ਨੂੰ ਐਡ ਕਰਦੇ ਸੀਗੇ ਤੇ ਆਪਾਂ ਫਸ ਗਏ ਇਹਨਾਂ ਦੇ ਜਿੰਨੀਆਂ ਮਾਰਕੀਟਿੰਗ ਕਰਨ ਵਾਲੀਆਂ ਕੰਪਨੀਆਂ ਦੇ ਵਿੱਚ। ਸਾਬਣਾਂ 'ਚ ਤੱਕ ਪਾ ਰਹੇ ਨੇ, ਟੂਥਪੇਸਟ ਤੱਕ ਪੈ ਰਿਹਾ ਏ, ਇੱਥੋਂ ਤੱਕ ਕਿ ਸਕਰਬਰ ਜਿਹੜੇ ਆ ਉਹਨਾਂ ਵਿੱਚ ਪੈ ਰਿਹਾ, ਸਾਡੀ ਸਕਿਨ ਦੀ ਹੈਲਥ ਨੂੰ ਇੰਪਰੂਵ ਕਰਨ ਲਈ ਸਕਿਨ ਕੇਅਰ ਪ੍ਰੋਡਕਟ ਦੇ ਵਿੱਚ ਪੈ ਰਿਹਾ। ਤੇ ਦੋਸਤੋ ਇੰਨੇ ਗੁਣ ਇੰਨੇ ਗੁਣ ਮੈਂ ਤੇ ਦੇਖਿਆ ਕਿ multi vitamin, multi mineral, skin care, ਅੱਖਾਂ ਵਾਸਤੇ ਠੀਕ, ਸਾਡੇ ਲੰਗਸ ਵਾਸਤੇ ਵਧੀਆ, ਹਾਰਟ ਵਾਸਤੇ ਵਧੀਆ, ਸਾਡੀ ਗਟ ਦੀ ਹੈਲਥ ਇੰਪਰੂਵ ਕਰਨ ਵਾਸਤੇ ਵਧੀਆ, ਹੋਰ ਕੀ ਰਹਿ ਗਿਆ ਮਗਰ? ਜੇ ਇਸ ਚੀਜ਼ ਨੂੰ ਆਪਾਂ ਕਹਿ ਦਈਏ ਕਿ ਬੰਦਾ ਕਹਿ ਦੇ ਕਿ ਨਹੀਂ ਸਾਨੂੰ ਕਿਸੇ ਇਨਫਲੂਐਂਸਰ ਨੇ ਕਹਿਤਾ ਕਿ ਸਾਗ ਖਾਣਾ ਵੀ ਮਾੜਾ ਆ, ਸਾਗ ਨਹੀਂ ਖਾਣਾ, ਇਹਦੀ ਜਗ੍ਹਾ ਤੇ ਕੁਝ ਹੋਰ ਖਾਈ ਜਾਓ। ਮੈਂ ਕਹਿੰਦਾ ਵੀ ਉਹ ਬੰਦੇ ਦੀਆਂ ਗੱਲਾਂ ਸੁਣਨਾ ਬੰਦ ਕਰ ਦਿਓ, ਕਿਉਂਕਿ ਸਾਗ ਤੇ ਮੱਕੀ ਦੀ ਰੋਟੀ ਜੇ ਆਪਾਂ ਲਿਮਟਿਡ ਮਾਤਰਾ ਦੇ ਵਿੱਚ ਥੋੜੀ ਜਿਹੀ ਭੁੱਖ ਰੱਖ ਕੇ ਖਾਈਏ, ਇਹ ਨਹੀਂ ਕਿ ਚਾਰ ਪੰਜ ਛੇ ਪਰੌਂਠੇ ਖਾ ਲਏ ਤਾਂ ਫਿਰ ਤੇ ਚਲੋ excess of everything is bad। ਇਹਨੂੰ ਥੋੜੀ ਜਿਹੀ ਭੁੱਖ ਰੱਖ ਕੇ ਖਾਈਏ ਤੇ ਇਹਦੇ ਗੁਣ ਹੀ ਗੁਣ ਨੇ, ਫਾਇਦਾ ਹੀ ਫਾਇਦੇ ਨੇ। ਦੇਖੋ ਹਰਮਨ ਜੀ, ਮੈਂ ਤੁਹਾਨੂੰ ਜਿਹੜੇ ਬੰਦੇ ਨੇ ਵੀ ਇਹ ਗੱਲ ਕਹੀ ਹੈ ਕਿ ਸਾਗ ਤੇ ਮੱਕੀ ਦੀ ਰੋਟੀ ਮਾੜੀ, ਮੈਂ ਕਹਿੰਦਾ ਉਹਨੂੰ ਤੁਸੀਂ ਆਪਣੇ ਬਲੌਕ ਲਿਸਟ 'ਚ ਪਾ ਦਿਓ ਤੇ ਉਹਨੂੰ ਕਹਿ ਦਿਓ ਬਈ ਤੂੰ ਮੇਰਾ ਦੁਸ਼ਮਣ ਹੈ, ਕਿਉਂਕਿ ਇੰਨੀ ਗੁਣਕਾਰੀ ਚੀਜ਼, ਇਹਨੂੰ ਸੁਪਰ ਫੂਡ ਦਾ ਨਾਮ ਵੀ ਦੇ, ਸੁਪਰ ਫੂਡ ਦੀ ਇੱਕ ਛੋਟੀ ਚੀਜ਼ ਪੈ ਗਈ ਇਹਦੇ ਅੱਗੇ, ਤੇ ਇਹਨੂੰ ਇੰਨੀ ਵਧੀਆ ਚੀਜ਼ ਕਹਿ ਸਕਦੇ।
ਹੂੰ ਹੂੰ
ਸਿਰਫ ਕੁਝ ਕੁ ਚੀਜ਼ਾਂ ਜਿਨ੍ਹਾਂ ਨੂੰ ਕੁਝ ਪ੍ਰੋਬਲਮ ਹੈ ਉਹਨਾਂ ਨੂੰ ਛੱਡ ਕੇ ਤੁਹਾਡੇ ਵਾਸਤੇ ਜਾਂ ਮੇਰੇ ਜਾਂ ਜਿਹੜਾ ਬੰਦਾ ਹੈਲਦੀ ਆ ਜਾਂ ਐਕਟਿਵ ਆ ਉਹਦੇ ਵਾਸਤੇ ਤੇ ਵਰਦਾਨ ਹੈ ਜੀ।
ਜਿਹੜੀ ਤੁਸੀਂ ਗੱਲ ਕੀਤੀ ਨਾ ਸਕਿਨ ਵਾਸਤੇ ਅਹ, ਕਰੀਮਾਂ ਬਣਾਉਣ ਵਾਲੀਆਂ ਕੰਪਨੀਆਂ ਯੂਜ਼ ਕਰਦੀਆਂ ਜਾਂ ਹੋਰ ਵੀ ਕੁਛ ਹੈ ਨਾ, ਹਾਂ ਪ੍ਰਾਇਮਰੀ ਸੋਰਸ ਆ।
ਪ੍ਰਾਇਮਰੀ ਪ੍ਰਾਇਮਰੀ ਸੋਰਸ
ਹੁਣ ਇਹ ਗੱਲ ਜਿਹੜੀ ਹੈ ਨਾ ਸਾਡੀਆਂ ਬੀਬੀਆਂ ਭੈਣਾਂ ਨੇ ਬਹੁਤ ਜ਼ਿਆਦਾ ਚੱਕਣੀ ਹੈ ਤੇ ਮੈਨੂੰ ਲੱਗਦਾ ਕਿ ਹੁਣ ਜਿਹੜੀ ਇਹਦੀ ਅਹ, ਮੱਕੀ ਦੀ ਰੋਟੀ ਦੀ ਜਾਂ ਮੱਕੀ ਦਾ ਆਟਾ ਹੀ ਨਾ ਕਿਤੇ ਲੇਪਣਾ ਸ਼ੁਰੂ ਕਰ ਦੇਣਾ, ਇਹ ਵੀ ਹੋ ਸਕਦਾ ਵਾ।
ਥੋੜਾ।
ਸੋ ਚੰਗੀ ਗੱਲ ਹੈ ਜੇ ਅ, ਕੰਮ ਆਉਂਦਾ ਤੇ ਵਰਤ ਲਓ, ਕੋਈ ਗੱਲ ਨਹੀਂ।
ਦੇਖੋ ਜੀ, ਹਾਂ ਹਾਂ।
ਸੋ ਇਹ ਚੀਜ਼ ਆ ਕਿ ਅਫਵਾਹਾਂ ਤੋਂ ਬਚਿਆ ਕਰੋ। ਸਾਡਾ ਜੋ ਆਪਣਾ ਪੁਰਾਣਾ ਕਲਚਰ ਜੋ ਚੱਲਦਾ ਆ ਰਿਹਾ ਨਾ, ਮੱਕੀ ਦੀ ਰੋਟੀ ਸਾਗ, ਇਹ ਬਹੁਤ ਵਧੀਆ, ਬਹੁਤ ਕਾਇਮ ਚੀਜ਼ ਆ। ਇਹ ਸਾਡੇ ਸਰੀਰ ਵਾਸਤੇ ਵੀ ਚੰਗੀ ਆ ਤੇ ਗੱਲਾਂ 'ਚ ਅਫਵਾਹਾਂ 'ਚ ਬਿਲਕੁਲ ਨਾ ਆਇਆ ਕਰੋ। ਸੋ ਜੇ ਸਾਡਾ ਕੰਟੈਂਟ ਜੇ ਚੰਗਾ ਲੱਗਿਆ ਤਾਂ ਇਹ ਆਪਣੇ ਸਾਰੇ ਯਾਰਾਂ ਦੋਸਤਾਂ ਤੱਕ ਜ਼ਰੂਰ ਪਹੁੰਚਾਇਓ। ਸੋ ਮਿਲਦੇ ਹਾਂ ਜੀ ਫਿਰ ਨਵੇਂ ਮੁੱਦਿਆਂ ਦੇ ਨਾਲ। ਧੰਨਵਾਦ।